ਮਜ਼ਦੂਰ
ਅਸੀਂ ਕਿੰਨੇ ਪਤੀਨ ਹੋ ਰਿਹਾ, ਕਿੰਨਾ ਕਹਿੰਦੇ ਸਾਰੀ ਸੰਗਤ।
ਗਰੀਬ ਬੰਦੇ ਆ, ਰਿਕਸ਼ਾ ਚਲਾਉਂਦੇ ਆ, ਕੋਈ ਦਿਹਾੜੀ
ਜੇ ਕੋਈ ਉਰੇ ਮਰ ਗਿਆ, ਕੋਈ ਕੌਣ ਜ਼ਿੰਮੇਵਾਰ ਹੈ ਤੁਹਾਡੇ ਚੋਂ ਹੀ ਹੈ?
ਦਵਾਈ ਲੈਣੀ ਹੈ, ਦਵਾਈ ਮਿਲਦੀ ਨਹੀਂ, ਆਈਏ ਤੇ ਮੁੜ ਜੀਦਾ।
ਕੀ ਕਹਿੰਦੇ ਆ?
ਕਹਿੰਦੇ ਸਾਡੀ ਹੜਤਾਲ ਹੈ, ਦਵਾਈ ਦੇਣੀ ਨਹੀਂ।
ਕੀ ਕਿਸੇ ਦੀ ਦਵਾਈ ਲੈਣਾ ਇੱਥੇ?
ਨਸ਼ਾ ਛਡਾਊ ਦੀ।
ਫਿਰ ਕੀ ਕਹਿ ਰਹੇ ਹੁਣ?
ਮਿਲਦੀ ਨਹੀਂ, 3-4 ਦਿਨ ਹੋ ਗਏ ਜੀ ਆਉਂਦਿਆਂ ਨੂੰ ਜੀ।
ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲ ਜਿਹੜੇ ਡਾਕਟਰ ਹੈ ਤੇ ਹੜਤਾਲ ਤੇ ਹੈ 8 ਵਜੇ ਤੋਂ ਲੈ ਕੇ 11 ਵਜੇ ਤੱਕ। ਅੱਜ ਤੀਜਾ ਦਿਨ ਹੈ ਹੜਤਾਲ ਦਾ, ਮਰੀਜ਼ ਪਰੇਸ਼ਾਨ ਹੋ ਰਹੇ ਹੈ। ਇਹ ਦੇਖੋ ਤੁਸੀਂ, ਜਿਹੜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਓਟ ਕਲੀਨਿਕ ਦੇ ਵਿੱਚ ਪੰਜਾਬ ਦਾ ਲੱਖਾਂ ਵਿੱਚ 2 ਲੱਖ ਤੋਂ ਉੱਪਰ ਮਰੀਜ਼ ਜਿਹੜਾ ਹੈ ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਸਵੇਰੇ ਹੀ ਦਵਾਈ ਲੈਣ ਵਾਸਤੇ ਆ ਜਾਂਦੇ ਹੈ, ਲੇਕਿਨ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਇਨ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਗੱਲਬਾਤ ਕਰਨੇ। ਕੀ ਨਾਮ ਹੈ ਤੁਹਾਡਾ?
ਸਾਦਾ ਸਿੰਘ।
ਸਾਦਾ ਸਿੰਘ ਜੀ, ਕੀ ਮੁਸ਼ਕਿਲ ਆ ਰਹੀ ਹੈ?
ਦਵਾਈ ਲੈਣੀ ਹੈ, ਦਵਾਈ ਮਿਲਦੀ ਨਹੀਂ, ਆਈਏ ਤੇ ਮੁੜ ਜੀਦਾ।
ਕੀ ਕਹਿੰਦੇ ਆ?
ਕਹਿੰਦੇ ਸਾਡੀ ਹੜਤਾਲ ਹੈ, ਦਵਾਈ ਦੇਣੀ ਨਹੀਂ, ਐਵੇਂ ਘਰ ਤੁਰ ਜੀਦਾ।
ਤੁਹਾਡਾ ਕੀ ਨਾਮ ਹੈ?
ਤਰਸੇਮ ਹੈ ਜੀ।
ਹਾਂ ਤਰਸੇਮ, ਕੀ ਕਿਸੇ ਦੀ ਦਵਾਈ ਲੈਣਾ ਇੱਥੇ?
ਨਸ਼ਾ ਛਡਾਊ ਦੀ।
ਫਿਰ ਕੀ ਕਹਿ ਰਹੇ ਹੁਣ?
ਮਿਲਦੀ ਨਹੀਂ, 3-4 ਦਿਨ ਹੋ ਗਏ ਜੀ ਆਉਂਦਿਆਂ ਨੂੰ ਜੀ। ਡੇਲੀ ਹੀ ਆ ਕੇ ਮੁੜ ਜਾਣੇ ਜੀ ਬਸ।
ਇਸ ਤਰ੍ਹਾਂ ਆ ਕੇ ਮੁੜ ਜਾਂਦੇ?
ਹਾਂ ਜੀ ਹਾਂ।
ਹਾਂਜੀ, ਇਹ ਕਿ ਸਾਨੂੰ ਹੋ ਗਿਆ 8-10 ਦਿਨ ਆਉਂਦਿਆਂ ਨੂੰ ਜੀ। ਰੋਜ਼ ਇੱਕ ਦਿਨ ਦੀ ਦੋ ਗੋਲੀਆਂ ਦੇ ਦਿੰਦੇ, ਮੁੜ ਕੇ ਕਹਿੰਦੇ ਨੇ ਹੜਤਾਲ ਹੈ ਜੀ। ਜੇ ਅਸੀਂ ਸਮਾਣੇ ਪਟਿਆਲੇ ਤੋਂ ਦੁਬਾਰੀ ਗੋਲੀਆਂ ਵੱਧ ਲਿਖਿਆ ਕੇ ਲਿਆਉਂਦੇ ਆ, ਸਾਨੂੰ ਉਰੇ ਘੱਟ ਮਿਲਦੀਆਂ ਨੇ, ਉੱਥੋਂ ਲਿਖ ਦਿੰਦੇ
ਦਵਾਈ ਕਰ ਦਿੱਤੀ ਜਾ ਰਹੀ ਹੈ। ਜਿਹੜੇ ਆਮ ਲੋਕ ਹੈ ਪਰੇਸ਼ਾਨ ਹੋ ਰਹੇ ਹੈ, ਦਵਾਈਆਂ ਲੈ ਮਿਲੇ, ਕੋਈ ਮਰੀਜ਼ ਹੈ, ਕਈ ਤਰ੍ਹਾਂ ਕੀ ਪਰੇਸ਼ਾਨੀਆਂ ਇੱਥੇ ਆ ਰਹੀ हैं। ਬੱਚੇ ਨੂੰ ਦਿਖਾਣਾ ਹੈ ਤੁਸੀਂ?
ਦੀ ਲੈਣੀ ਹੈ ਜੀ ਦਵਾਈ।
क्या नाम है आपका?
ਮਨੀਸ਼ਾ ਜੀ।
हाँ, ये हड़ताल पर है डॉक्टर, आज तीसरा दिन है।
हाँ जी।
क्या परेशानी आ रही है आपका? आप आए हैं?
ਦਵਾਈ ਨਹੀਂ ਮਿਲੀ, ਕੱਲ ਵੀ ਸਾਰਾ ਦਿਨ ਬੈਠ ਕੇ ਵਗੇ ਜੀ, ਕੱਲ ਵੀ ਸ਼ਾਮ ਹੋ ਗਈ ਜੀ, ਪੂਰੇ 5 ਵਜੇ ਕਦੇ ਘਰੇ ਗਏ ਆ ਜੀ।
कल भी लेट मिली थी?
ਹਾਂਜੀ।
ਪਿੰਡੋਂ ਆਏ ਹੋ?
ਹਾਂਜੀ, ਪਿੰਡੋਂ ਆਏ।
ਕਿਹੜਾ ਪਿੰਡ ਹੈ?
ਸਹਿਜਪੁਰ ਹੈ ਜੀ।
ਸਹਿਜਪੁਰ ਤੋਂ।
ਹਾਂਜੀ।
ਤੁਸੀਂ ਮਾਤਾ?
ਸਹਿਜਪੁਰੇ ਤੋਂ ਹੀ ਆਇਆ ਜੀ ਅਸੀਂ।
ਇਹਨਾਂ ਦੇ ਨਾਲ ਹੀ ਹੋ?
ਹਾਂ ਜੀ, ਇਕੱਠੇ ਅਸੀਂ ਕੱਲ ਵੀ ਸਾਰਾ ਦਿਨ ਬੈਠ ਕੇ ਵਾਗੇ, ਸਾਨੂੰ ਦਵਾਈਆਂ ਨਹੀਂ ਮਿਲਦੀਆਂ ਹੈਗੇ, ਡਾਕਟਰ ਕਦੇ ਕੋਈ ਨਹੀਂ ਮਿਲਦਾ, ਕਦੇ ਕੋਈ ਨਹੀਂ ਮਿਲਦਾ।
ਇਹ ਤਾਂ ਡਾਕਟਰ ਅੱਜ ਤੀਸਰੇ ਦਿਨ ਹੜਤਾਲ ਤੇ ਹੈ, ਮੁਸ਼ਕਿਲ ਆ ਰਹੀ ਹੈ ਕੋਈ?
ਹਾਂ ਜੀ, ਹੜਤਾਲ ਕਰਕੇ ਉਹੀ ਹੋ ਰਿਹਾ ਹੈਗਾ, ਹੁਣ ਤਾਂ ਆ ਜਾਂਦੇ ਆ, ਮੁੜ ਜਾਂਦੇ ਆਂਗੇ, ਜਾਂ ਦਵਾਈ ਤਾਂ ਮਿਲ ਨਹੀਂ ਰਹੀ ਹੈਗੀ, ਹੁਣ ਪ੍ਰਾਈਵੇਟ ਦਵਾਈਆਂ ਲੈਣ ਜੋਗੇ ਨਹੀਂ ਹੈਗੇ।
ਕੀ ਤਕਲੀਫ ਹੈ ਬੱਚਿਆਂ ਨੂੰ?
ਬੱਚੇ ਨੂੰ ਸਾਨੂੰ ਆਪ ਨੂੰ ਆ ਗਈ।
ਤੁਸੀਂ, ਤੁਹਾਨੂੰ ਕੀ ਤਕਲੀਫ ਹੈ?
ਸਾਡੇ ਜੀ ਆਹ ਢਿੱਡ 'ਚ ਦਰਦ ਹੁੰਦਾ ਹੈਗਾ।
ਅੱਜ ਅਸੀਂ ਉਹੀ ਮਤਲਬ ਅੱਜ ਹੜਤਾਲ ਦਾ ਸਾਡਾ ਤੀਜਾ ਦਿਨ ਹੈਗਾ। ਅੱਜ 8 ਤੋਂ 11 ਵਜੇ ਤੱਕ OPD ਅਸੀਂ ਬੰਦ ਰੱਖਾਂਗੇ, ਉਸ ਤੋਂ ਬਾਅਦ ਅਸੀਂ 11 ਵਜੇ ਤੋਂ ਬਾਅਦ ਸਟਾਰਟ ਕਰਾਂਗੇ। ਅੱਜ ਪਾਰਸ਼ੀਅਲ ਹੜਤਾਲ ਹੈਗਾ। ਬਾਕੀ ਅੱਜ ਸਾਡੇ ਉੱਚ ਅਧਿਕਾਰੀਆਂ ਦੀ ਕੈਬਨਿਟ ਮਿਨਿਸਟਰ ਨਾਲ ਮੀਟਿੰਗ ਹੈਗੀ। ਜੇ ਕੁਛ ਹਿੱਲਾ ਨਿਕਲਦਾ ਹੈ ਤਾਂ ਅਸੀਂ ਕੱਲ੍ਹ ਤੋਂ ਵਾਪਸ ਆਵਾਂਗੇ, ਨਹੀਂ ਤਾਂ ਕੱਲ੍ਹ ਪੂਰੀ ਤਰ੍ਹਾਂ ਤੋਂ OPD ਸੇਵਾਵਾਂ ਟੋਟਲੀ ਬੰਦ ਰਹਿਣਗੀਆਂ।
OPD ਸੇ ਕੱਲ ਤੋਂ ਪੂਰਾ
ਟੋਟਲੀ ਬੰਦ ਰਹਿਣਗੀਆਂ। ਹਾਂਜੀ।
ਅੱਜ ਤੀਜਾ ਦਿਨ ਹੈ, 11 ਵਜੇ ਤੱਕ ਹੜਤਾਲ ਹੈ। ਜੇ ਸਰਕਾਰ ਨੇ ਅੱਜ ਕੋਈ ਫੈਸਲਾ ਨਹੀਂ ਕੀਤਾ ਤਾਂ ਡਾਕਟਰਾਂ ਦਾ ਕਹਿਣਾ ਹੈ ਵੀ ਕੱਲ ਤੋਂ ਪੂਰਾ ਦਿਨ ਹੜਤਾਲ ਕੀਤੀ ਜਾਵੇਗੀ, ਜਿਸ ਕੀ ਜ਼ਿੰਮੇਵਾਰੀ ਸਰਕਾਰ ਦੀ ਹੋਣੀ ਹੈ, ਸਿਹਤ ਵਿਭਾਗ ਦੀ ਹੋਣੀ ਹੈ। ਲੇਕਿਨ ਆਮ ਜਨਤਾ ਇਸ ਟਾਈਮ ਡਾਕਟਰਾਂ ਦੀ ਹੜਤਾਲ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰ ਰਹੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.